ਐਕਸੀਡੈਂਟ ਇਹ?
ਭਾਈ ਕੀ ਦੱਸੀਏ, ਬਸ ਆਪਣੀ ਮਾੜੀ ਕਿਸਮਤ। ਇੱਧਰੋਂ ਆ ਰਿਹਾ ਤਾਂ ਮੈਂ ਤਾਂ ਇਹਨੇ ਗੱਡੀ ਦੇਖ ਲਿਆ ਪਈ ਇਹਦੀ ਉਰੇ, ਐਂ ਲਿਆ ਕੇ ਗੱਡੀ ਮਾਰੀ, ਉਸ ਦਾ ਪਰਾਂ ਦਵੱਲੀ ਆ ਬਹੁਤ। ਹਾਂ ਬਈ, ਇਹ ਲੰਘ ਜੇ ਗੱਲ ਬੋਗੀ, ਫਿਰ ਲਿਆ ਕੇ ਪਰਾਂ ਠੋਕਦੀ ਉਹਨੇ। ਹੁਣ ਡਰਾਈਵਰ ਨਾਲ ਗਿਆ, ਮੇਰੇ ਕੋਲ ਆਪਣੇ ਬੈਠੇ ਦਾ। ਹਾਂ,
ਵਿੱਚ ਕਿਹੜੀ ਗੱਡੀ ਹੈ ਭਾਈ ਦੀ?
ਮੈਂ ਤੂਫਾਨ ਦੀ ਸਾਡੇ ਦਾ ਪਾਤੜਾਂ ਦੁਆਰੇ ਦੇ ਵਿੱਚ ਕੀਰਤਪੁਰ ਜਾ ਰਹੇ ਫੁੱਲ ਲੈ ਕੇ।
ਆ ਕਿੱਥੋਂ ਰਹੇ ਸੀਗੇ? ਇਹ ਕਿੱਧਰੋਂ ਆ ਰਿਹਾ ਸੀ ਬਾਈ? ਇਹ ਪਟਿਆਲੇ ਤੋਂ ਆ ਰਿਹਾ ਸੀ ਇਹ।
ਇਹ ਤਾਂ ਇੱਧਰੋਂ ਆ ਰਿਹਾ ਦਾ ਸਮਾਣੇ ਤੋਂ। ਹਾਂ ਹਾਂ, ਨਾਲ ਸੀ ਬਾਈ ਮੈਂ ਮੂਹਰੇ।
ਬਾਈ ਤੁਸੀਂ ਨਾਲ ਦੀ ਇਹਦੇ ਨਾਲ ਦੀ
ਹਾਂ, ਮੂਹਰੇ ਬੈਠੇ ਸੀ ਬਾਈ।
ਕੋਈ ਨੁਕਸਾਨ ਫਿਰ ਕਿਵੇਂ ਕਿੰਨਾ ਕੁ ਹੋਇਆ?
ਬਾਈ ਦੋ ਆ ਕੇ ਲੱਤਾਂ ਟੁੱਟ ਗਈਆਂ।
ਟੁੱਟ ਗਈ।
ਹਾਂ,
ਉਹ ਦੂਜੇ ਡਰਾਈਵਰ ਬੰਦੇ ਦੀ ਇਹਦੇ ਵਾਲੀ ਦੀ, ਇਹਦੇ ਵਾਲੀ ਦੀ, ਉਹਦੇ ਵਾਲੀ ਦੀ, ਦੋਵਾਂ ਪਾਸੇ।
ਇਹ ਇਹਦਾ ਤਾਂ ਪਤਾ ਨਹੀਂ ਕਿੱਧਰ ਲੰਘਾ, ਇਹਦਾ ਮਿੰਟ ਲਾਈ ਲੰਘਣ ਨੂੰ।
ਇਹ ਗੱਡੀ ਕਿਹੜੀ ਹੈ ਇਹ?
ਇਹ ਕਰੂਜ਼ਰ ਆ ਬਾਈ, ਤੂਫਾਨ।
ਤੂਫਾਨ।
ਵਾਦੀ ਬਾਈ।
ਕਿਵੇਂ ਹੋਇਆ ਇਹ ਐਕਸੀਡੈਂਟ?
ਇਹ ਜੀ ਇੱਧਰ ਜਾ ਰਿਹਾ ਹਾਂ, ਇਹ ਗੱਡੀ ਉਲਟਾ ਆ ਕੇ ਇਹਦੇ ਚ ਵੱਜੀ ਹੈ।
ਕੌਣ ਜਾ ਰਹੇ ਸਨ ਕਰੂਜ਼ਰ ਤੂਫਾਨ ਵਾਲੇ ਜੀ?
ਹਾਂ, ਤੂਫਾਨ
ਇਹ ਜਾ ਰਹੀ ਫੁੱਲ ਦੇ ਫੁੱਲ ਲੈ ਕੇ ਫੁੱਲ ਲੈ ਕੇ
ਫੁੱਲ ਲੈ ਕੇ ਜਾ ਰਿਹਾ ਹਾਂ।
ਅੱਛਾ, ਫੁੱਲ ਲੈ ਕੇ ਜਾ ਰਹੇ ਸੀਗੇ,
ਸਮਾਣੇ ਬੜੀ ਸਾਹਿਬ ਹੈ।
ਨਾ ਹੀ ਕੀਰਤਪੁਰ ਜਾ ਰਹੇ ਸੀ।
ਨਾ, ਕਿਰਤਪੁਰ
ਕਿਰਤਪੁਰ ਜਾ ਰਹੇ ਸੀਗੇ ਤੇ ਫੇਰ ਉਹ
ਇਹ ਵੀ ਪਤਾ ਨਹੀਂ ਇਹ ਕਿੱਧਰ ਵਗ ਗਏ, ਦੂਜਿਆਂ ਦੇ ਲੱਤਾਂ ਲੁੱਤਾਂ ਟੁੱਟ ਗਈਆਂ ਨੇ।
ਗਲਤੀ ਦੋਵਾਂ ਚੋਂ ਕਿਹਦੀ ਦੇਖੀ ਤੁਹਾਨੇ?
ਇਹਦੀ ਹੈ ਜੀ,
ਆਹ ਗੱਡੀ ਜਿਹੜੀ ਛੋਟੀ
ਆ ਜਿਹੜੀ ਹੈ।
ਛੱਡ ਕੇ ਭੱਜ ਗਿਆ ਇਹ,
ਗੱਡੀ ਹੈ ਇਹ।
ਹਾਂਜੀ, ਇਹਦੀ ਹੈ ਗਲਤੀ।
ਇਹ ਛੱਡ ਕੇ ਭੱਜ ਗਿਆ ਜੀ, ਪਤਾ ਨਹੀਂ ਡਰਿੰਕ ਕਰਕੇ, ਪਤਾ ਨਹੀਂ ਭੱਜ ਗਿਆ ਛੱਡ ਕੇ ਜੀ।
ਅੱਛਾ, ਡਰਾਈਵਰ ਗੱਡੀ ਉਹ ਛੱਡ ਕੇ ਭੱਜ ਗਿਆ ਇਹ।
ਛੱਡ ਕੇ ਭੱਜ ਗਿਆ। ਇਹਦਾ ਨੰਬਰ ਨੰਬਰ ਲੈ ਲਓ, ਨੰਬਰ ਲੈ ਲਓ।
ਹਾਂ ਜੀ।
ਤੇ ਦੱਸ ਰਹੇ ਨੇ ਜਿਹੜੇ ਇੱਥੇ ਮੌਕੇ ਤੇ ਅ, ਜਿਹੜੇ ਜਿਨ੍ਹਾਂ ਨੇ ਦੇਖਿਆ ਕਿ ਵੀ ਇਸ ਡਰਾਈਵਰ ਦੀ ਗਲਤੀ ਦੱਸਦੇ ਨੇ, ਜਿਹਦਾ ਨੰਬਰ ਦੇਖ ਸਕਦੇ ਹੋ ਪੀ ਬੀ ਤੇਰਾਂ ਏ ਕੇ ਜ਼ੀਰੋ ਪੰਜ ਸੱਤ ਪੰਜ ਨੰਬਰ ਹੈ। ਦੱਸਦੇ ਨੇ ਕਿ ਵੀ ਅ, ਜਦੋਂ ਐਕਸੀਡੈਂਟ ਹੋਇਆ ਇਹਨੇ ਕੋਈ ਅ, ਸੰਭਾਲਣ ਸੰਭਲਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ। ਕਹਿੰਦੇ ਕਿ ਵੀ ਇੱਥੋਂ ਫਰਾਰ ਵੀ ਹੋ ਗਿਆ। ਤੇ ਹੁਣ ਪੁਲਿਸ ਪ੍ਰਸ਼ਾਸਨ ਦੀ ਹੀ ਜਾਂਚ ਤੋਂ ਬਾਅਦ ਪਤਾ ਲੱਗੇਗਾ ਕਿਵੇਂ ਇਹ ਐਕਸੀਡੈਂਟ ਹੋਇਆ ਤੇ ਕਿਹਦੀ ਗਲਤੀ ਸੀ। ਇਹ ਇੱਕ ਜਾਂਚ ਦਾ ਵਿਸ਼ਾ ਹੈ, ਪਰ ਜਾਂਚ ਇੱਥੇ ਅਸੀਂ ਪਹਿਲਾਂ ਵੀ ਕਈ ਵਾਰ ਕਿਹਾ ਕਿ ਵੀ ਜਿੰਨਾ ਚਿਰ ਇਹ ਸਮਾਣਾ ਪਟਿਆਲਾ ਰੋਡ ਡਬਲ ਨਹੀਂ ਹੁੰਦਾ, ਓਨਾ ਚਿਰ ਇਹ ਹਾਦਸੇ ਐਵੇਂ ਹੀ ਨਿੱਤ ਹੀ ਹਾਦਸੇ ਵਾਪਰਦੇ ਰਹਿੰਦੇ ਨੇ, ਐਵੇਂ ਹੀ ਕੀਮਤੀ ਜਾਨਾਂ ਜਾ ਰਹੀਆਂ।
ਟਿੱਪਾ ਬੰਦ ਕਰੋ, ਟਿੱਪਾ ਬੰਦ।
ਰੋਡ ਵੀ ਸਾਰਾ ਟੁੱਟਾ ਪਿਆ ਜੀ। ਰੋਡ ਆ ਰੋਡ ਟੁੱਟੇ ਕਰਕੇ ਐਕਸੀਡੈਂਟ ਹੋਇਆ ਹੁਣ।
ਇਹ ਟਿੱਪਰ ਕੇ ਹੋ ਰਹੇ, ਹੋ ਰਹੇ ਹੈ। ਆ ਟਿੱਪਰ ਟਰੱਕ ਬੰਦ ਕਰੋ ਇਹ ਰੋਡ ਤੇ।
ਬਾਈ, ਤੁਹਾਡਾ ਨਾਮ?
ਮੇਰਾ ਨਾਮ ਪਲਕਦੀਪ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਆ, ਜਿਹੜਾ ਰੋਡ ਹੈ ਜੀ, ਇਹ ਰੋਡ ਟੁੱਟਣ ਦੇ ਕਰਕੇ ਹੀ ਐਕਸੀਡੈਂਟ ਹੋਇਆ।
ਹਾਂ, ਇਹ ਕੀਤੀ ਬਾਈ ਗੱਲ।
ਇੱਥੋਂ ਲੈ ਕੇ ਫਤਿਹਪੁਰ ਤੱਕ ਤੁਸੀਂ ਖੱਡੇ ਵੀਡੀਓ ਬਣਾ ਲਓ।
ਖੱਡੇ ਖੱਡੇ ਪਟਿਆਲੇ ਤੱਕ
ਇਹ ਸਾਰਾ ਜਾਂਚ ਦਾ ਵਿਸ਼ਾ, ਜਾਂਚ ਕਰ ਲੈਣ। ਰੋਡ ਟੁੱਟੇ ਨੇ, ਟੁੱਟੇ ਹੋਏ ਕਰਕੇ ਹੀ ਸਾਰਾ ਐਕਸੀਡੈਂਟ ਹੋਇਆ।
ਇਹ ਹੋ ਰਿਹਾ, ਗੱਡੀ ਤੇ ਆਉਂਦੀ ਹੈ।
ਕਿ ਵੀ ਤੁਹਾਡੇ ਕਹਿਣ ਦਾ ਮਤਲਬ ਹੈ ਜਿੰਨਾ ਚਿਰ ਇਹ ਰੋਡ ਡਬਲ ਨਹੀਂ ਹੁੰਦਾ ਜਾਂ ਇਹਨੂੰ ਰਿਪੇਅਰਾਂ ਨਹੀਂ ਹੁੰਦੀਆਂ, ਠੀਕ ਨਹੀਂ ਹੁੰਦੇ, ਇਹ ਹਾਦਸੇ ਐਵੇਂ ਹੀ ਵਾਪਰਦੇ ਰਹਿਣਗੇ।
ਪਰ
ਦੇਖ ਸਕਦੇ ਹੋ ਇੱਥੇ ਜਿਹੜੇ ਨੌਜਵਾਨ ਜੋ ਖੜੇ ਸਨ, ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਵੀ ਜਿੰਨਾ ਚਿਰ ਰੋਡ ਨੂੰ ਡਬਲ ਨਹੀਂ ਕੀਤਾ ਜਾਂਦਾ ਜਾਂ ਇਹ ਖੱਡੇ ਜਿਹੜੇ ਵੱਡੇ ਵੱਡੇ ਖੱਡੇ ਨੇ, ਰਾਤਾਂ ਨੂੰ ਵੀ ਜਿਹੜੇ ਕभी ਕਈਆਂ ਦੇ ਐਕਸਲ ਟੁੱਟਦੇ ਨੇ, ਕਈਆਂ ਦੇ ਟਾਇਰ ਫਟਦੇ ਨੇ, ਨਿੱਤ ਦੇ ਹੀ ਇਹ ਗੱਲਾਂ ਨੇ। ਪਰ ਸਰਕਾਰ ਨੂੰ ਚਾਹੀਦਾ, ਸਭ ਸਭ ਨੂੰ ਪਤਾ ਇਸ ਰੋਡ ਦੀ ਹਾਲਤ ਬਹੁਤ ਹੀ ਖਸਤਾ ਹੈ, ਪਰ ਜਿੰਨੀ ਜਲਦੀ ਹੋ ਸਕਦਾ ਇਹੀ ਮੰਗ ਕਰਦੇ ਆ ਕਿ ਵੀ ਇਸ ਰੋਡ ਨੂੰ ਜਲਦੀ ਤੋਂ ਜਲਦੀ ਡਬਲ ਕੀਤਾ ਜਾਵੇ ਤੇ ਜਿਹੜੇ ਖੱਡੇ ਨੇ ਉਹ ਭਰੇ ਜਾਣ, ਤਾਂ ਜੋ ਜਿਹੜੇ ਹਾਦਸੇ ਵਾਪਰਦੇ ਨੇ ਉਹ ਨਾ ਵਾਪਰਨ।
ਤਾਂ ਬਹੁਤ ਬੁਰਾ ਹਾਲ ਹੈ ਜੀ ਇਸ ਸੜਕ ਦਾ।
ਵੀ ਲੋ ਵੀ ਲੰਘਾ ਲੇਗਾ, ਫਿਰ ਇੱਧਰ ਲਿਆ ਕੇ।
ਵੀ ਹੋਣਾ ਚਾਹੀਦਾ ਤੇ ਰੋਡ ਸਾਫ਼ ਹੋਣਾ ਚਾਹੀਦਾ।
ਖੱਡੇ ਖੱਡੇ ਮਾਰੋ ਮਾਰੇ, ਮੇਨ ਮੇਨ ਖੱਡੇ ਮਾਰੇ, ਖੱਡੇ ਮੇਨ।
ਇੱਕ ਇੱਕ ਆਲੇ ਦੁਆਲੇ ਦਰਖਤ ਬਹੁਤ ਨੇ, ਲੋਕੀ ਮਾੜੇ ਸਾਈਡ ਤੇ, ਮੇਨ ਖੱਡੇ ਬਹੁਤ ਨੇ ਜੀ।
ਇੱਕ ਇੱਕ ਖੱਡੇ ਮੇਨ ਹੈ, ਮੇਨ ਖੱਡੇ ਕਰੇ ਹੁੰਦਾ ਮਾਰੇ।
ਖੱਡੇ ਤਾਂ ਇੰਨੇ ਨੇ ਡੂੰਘੇ ਨੇ, ਨਹੀਂ ਦੋ ਦੋ ਫੁੱਟ ਡੂੰਘੇ ਖੱਡੇ ਨੇ।
ਕੱਲ ਮੈਂ ਜਾਂਦੇ ਜਾਂਦੇ ਸਕੂਟਰੀ ਮੈਂ ਬਚ ਗਿਆ ਕੱਲ, ਬੱਚੇ ਨਾਲ ਦੀ, ਬੱਚੇ ਨਾਲ ਦੀ।
ਮੰਤਰੀ ਵੀ ਲੰਘਦੇ ਨੇ ਇੱਥੋਂ ਦੀ, ਪਰ ਨਹੀਂ ਉਹਨਾਂ ਨੂੰ ਦਿਖਦਾ ਨਹੀਂਗਾ ਵੀ ਜਿਹੜੇ ਖੱਡੇ, ਗੱਡੀ ਨਾ ਵੱਜੇ, ਨਾਲ ਦੀ ਨਾਲ ਪੈਂਚਰ ਹੋ ਜਾਂਦੀ ਗੱਡੀ।
ਖੱਡੇ ਹੈ, ਖੱਡੇ ਖੱਡੇ ਹੈ, ਮੇਨ ਖੱਡੇ ਮਾਰੇ, ਖੱਡੇ ਭਰੋ।
ਇਹਦਾ ਐਕਸਲ ਟੁੱਟ ਗਿਆ, ਕਿਸੇ ਦਾ ਕੁਛ ਹੋ ਗਿਆ, ਬੁਰਾ ਹਾਲ ਹੈ। ਜਿਹੜੀ ਦੋ ਬੰਦੇ ਜਾਂ ਇਕੱਲਾ ਬੰਦਾ ਨਾਲ ਮੀਆਂ ਬੀਬੀ, ਉਹ ਵਿਚਾਰਾ ਕੀ ਕਰੇਗਾ?
ਗਿਰ ਜਾਏਗਾ ਮਾਰੇ, ਗਿਰ ਜਾਏਗਾ।
ਉਹ ਕਿੱਧਰ ਜਾਏਗਾ ਰਾਤ ਨੂੰ ਹੋ ਜੇ ਤੇ? ਐਡਾ ਬੁਰਾ ਹਾਲ ਹੈ ਰੋਡ ਦਾ, ਜਿੰਨਾ ਬੁਰਾ ਇਸ ਰੋਡ ਦਾ ਹਾਲ ਹੈ ਕਿਸੇ ਦਾ ਨਹੀਂ ਹੈਗਾ। ਟ੍ਰੈਫਿਕ ਇੰਨੀ ਜ਼ਿਆਦੀ ਹੈ, ਮਿੰਟ ਇੱਥੋਂ ਲੰਘਣ ਨੂੰ ਥਾਂ ਨਹੀਂ, ਆਰ ਪਾਰ ਕਰਨ ਨੂੰ ਥਾਂ ਨਹੀਂ ਹੈਗਾ, ਇੰਨੀ ਟ੍ਰੈਫਿਕ ਹੈ।
ਧੰਨਵਾਦ ਜੀ।
ਧੰਨਵਾਦ।
ਕੋਈ ਦੇ ਆਉਂਦੇ ਆ, ਮੈਂ ਲਾ ਦੀ ਕਰੀ। ਚਲੋ ਚਲੋ ਵੀਰੇ।
ਨੇ ਤੇ ਹਲੇ ਕੁਝ ਦਿਨ ਹੀ ਹੋਏ ਸਨ, ਸੱਤ ਬੱਚੇ ਤੇ ਇੱਕ ਡਰਾਈਵਰ ਦੀ ਵੀ ਡੈਥ ਹੋਈ ਸੀ। ਦੇਖ ਸਕਦੇ ਹੋ ਕੋਈ ਉਹ ਦਿਨ ਜਾਂਦਾ ਹੈ ਜਿੱਦਣ ਕਿ ਵੀ ਇਹੋ ਜੀ ਕੋਈ ਮੰਦਭਾਗੀ ਘਟਨਾ ਨਾ ਵਾਪਰਦੀ ਹੋਵੇ। ਤੇ ਹੁਣ ਵੀ ਪਤਾ ਲੱਗਿਆ ਕਿ ਵੀ ਇੱਕ ਹੰਡੂਈ ਵਾਲੇ ਦੀ ਗੱਡੀ ਸੀ ਤੇ ਦੂਸਰੀ ਗੱਡੀ ਕਰੂਜ਼ਰ ਸੀ, ਕਿ ਵੀ ਜਿਹੜੇ ਤੂਫਾਨ ਕਰੂਜ਼ਰ ਗੱਡੀ ਵਾਲਿਆਂ ਦਾ ਭਰਾਵਾਂ ਦਾ ਕਹਿਣਾ ਕਿ ਵੀ ਇਹ ਫੁੱਲ ਪਾਣ ਜਾ ਰਹੇ ਸਨ ਤੇ ਜਿਹੜਾ ਕਿ ਵੀ ਇੱਥੋਂ ਕਿਰਤਪੁਰ ਸਾਹਿਬ ਜਾ ਰਹੇ ਸਨ ਤੇ ਰਸਤੇ ਦੇ ਵਿੱਚ ਜਿਹੜਾ ਇਹ ਘਟਨਾ ਵਾਪਰੀ। ਤੇ ਅਸੀਂ ਪਹਿਲਾਂ ਵੀ ਸਰਕਾਰਾਂ ਨੂੰ ਇਹੀ ਬੇਨਤੀ ਕੀਤੀ ਹੈ ਕਿ ਵੀ ਇਸ ਰੋਡ ਨੂੰ ਜਿੰਨਾ ਚਿਰ ਡਬਲ ਨਹੀਂ ਕੀਤਾ ਜਾਂਦਾ ਜਾਂ ਫੋਰ ਲੇਨ ਨਹੀਂ ਕੀਤਾ ਜਾ ਸਕਦਾ, ਓਨਾ ਚਿਰ ਇਹ ਹਾਦਸੇ ਨਹੀਂ ਰੁਕਣੇ, ਕਿਉਂਕਿ ਗੱਡੀਆਂ ਬਹੁਤ ਸਪੀਡ ਤੇ ਜਾਂਦੇ ਨੇ।
ਧੱਕਾ ਮੱਲ ਕਰੋ ਇਹ। ਹਾਂ,
ਕਿਵੇਂ ਹੋਇਆ?
ਮੀਟਰ ਕਰੋ ਨਾ, ਮੀਟਰ ਮੀਟਰ ਇਹ ਤੇ ਮੀਟਰ ਚੈੱਕ ਕਰੋ ਹੈ।
ਖੜਿਆ ਹੋਣਾ ਮੀਟਰ ਦਾ ਸੌ ਪਰਸੈਂਟ। ਇਹ ਚਾਲੀ ਦੀ ਸਪੀਡ ਤੇ ਆ
ਚਾਲੀ ਦੇ, ਚਾਲੀ ਦੇ ਜਾਂ ਘੱਟ ਆ ਸਪੀਡ।
ਤੇ ਇੱਥੇ ਨੌਜਵਾਨਾਂ ਨੇ ਉਹਦਾ ਗੱਡੀ ਦਾ ਮੀਟਰ ਵੀ ਦੇਖਿਆ, ਤੇ ਮੀਟਰ ਤਾਂ ਜਦੋਂ ਕਹਿੰਦੇ ਕਿ ਵੀ ਕੋਈ ਹਾਦਸਾ ਇਹੋ ਜਿਹਾ ਵਾਪਰਦਾ ਤਾਂ ਮੀਟਰ ਦਾ ਕੋਈ ਅਨਬੈਲੈਂਸ ਜਿਹਾ ਹੀ ਹੋ ਜਾਂਦਾ, ਉਹ ਕੋਈ ਸਹੀ ਨਹੀਂ ਦੱਸਦਾ ਹੈਗਾ ਕਿੰਨੇ ਦੀ ਸਪੀਡ ਤੇ ਸਹੀ ਜਾਂ ਨਹੀਂ ਸੀ।
ਚਾਲੀ।
ਉਹ ਤਾਂ ਟੈਕਨੀਕਲੀ ਦੱਸ ਸਕਦੇ ਨੇ ਕਿਸ ਤਰ੍ਹਾਂ ਕਿੰਨੀ ਕੁ ਸਪੀਡ ਸੀ, ਕੀ ਇਹਦਾ ਮਾਹੌਲ ਸੀ। ਤੇ ਦੇਖ ਸਕਦੇ ਹੋ ਇੱਥੇ ਜਿਹੜੇ ਦਰਦਨਾਕ ਹਾਦਸਾ ਵਾਪਰਿਆ, ਦੇਖ ਸਕਦੇ ਹੋ ਜਿਹੜੀ ਆ ਹੰਡੂਈ ਵਾਲੇ ਦੀ ਗੱਡੀ ਸੀ ਉਹਦਾ ਆਹ ਨੰਬਰ ਹੈ, ਤੇ ਦੂਸਰੀ ਗੱਡੀ ਦਾ ਵੀ ਤੁਹਾਨੂੰ ਨੰਬਰ ਦਿਖਾ ਦਿੰਨੇ ਆ ਜਿਹਦੇ ਨਾਲ ਇਹ ਦਰਦਨਾਕ ਘਟਨਾ ਵਾਪਰੀ ਹੈ।
ਚੱਕ ਕੇ ਪਾਏ ਮੈਂ
ਹਾਂ, ਇਹਦਾ ਪਤਾ ਹੀ ਲੱਗਿਆ ਕਿੱਧਰ ਗਿਆ।
ਹੈ ਨਹੀਂ।
ਹੁਣੇ ਹੁਣੇ ਪਟਿਆਲਾ ਸਮਾਣਾ ਰੋਡ ਦੇ ਉੱਤੇ ਇੱਕ ਕਰੂਜ਼ਰ ਗੱਡੀ ਸੀ ਤੇ ਦੂਸਰੀ ਗੱਡੀ ਹੰਡੂਈ ਵਾਲਿਆਂ ਦੇ ਸੀ, ਜਿਹੜਾ ਕਿ ਵੀ ਇਹ ਦਰਦਨਾਕ ਹਾਦਸਾ ਵਾਪਰਿਆ।
ਆ ਗੱਡੀ ਕਿਹੜੀ?
ਤੇ ਕੋਈ ਕਿਤੇ ਜਾਂਦਾ, ਕੋਈ ਕਿਤੇ ਜਾਂਦਾ, ਖੱਜਲ ਖਰਾਬ ਹੁੰਦੇ ਨੇ।
ਹੁਣੇ ਹੁਣੇ ਦੇਖ ਸਕਦੇ ਹੋ ਪਟਿਆਲਾ ਰੋਡ ਤੇ ਕਲੂਜ਼ਰ ਗੱਡੀ ਤੇ ਦੂ ਅ, ਕਲੂਜ਼ਰ ਤੂਫਾਨ ਗੱਡੀ ਸੀ ਤੇ ਦੂਸਰੀ ਗੱਡੀ ਹੈ ਹੰਡੂਈ ਦੀ, ਤੇ ਜਿਹੜਾ ਕਿ ਵੀ ਬਹੁਤ ਹੀ ਇੱਧਰ ਅ, ਦਰਦਨਾਕ ਹਾਦਸਾ ਹੋਇਆ ਹੈ। ਤੇ ਜਿਹੜੀ ਸੂਤਰਾਂ ਦੀ ਜਾਣਕਾਰੀ ਹੈ, ਉਹ ਦੱਸਦੇ ਨੇ ਕਿ ਵੀ ਜਿਹੜੀਆਂ ਸਪੀਡ ਸੀ, ਗੱਡੀਆਂ ਦੀ ਸਪੀਡ ਬਹੁਤ ਜ਼ਿਆਦਾ ਸੀ। ਤੇ ਕਰੂਜ਼ਰ ਤੂਫਾਨ ਤੇ ਦੂਸਰੀ ਗੱਡੀ ਵੀ ਦਿਖਾ ਦਿੰਨੇ ਆ।
ਹੋਰ ਇਹ ਤੇਰਾ ਮਨ ਆ ਗੱਡੀ ਕਦੇ ਬ੍ਰੇਕ ਵੀ ਦੇ ਲੈ, ਕਿੱਥੋਂ ਵੱਜ ਰਹੇ ਨੇ।
ਆ ਕੇ ਗਲਤ ਮਾਰੀ ਇਹਨੇ।
ਬਈ ਦੇਖ ਲਓ, ਉਧਰੋਂ ਗੱਡੀ ਆਂਦੀ ਆ ਰਹੀ ਪਈ ਹੈ ਇੱਧਰਲੀ ਸਾਈਡ ਰਸਤਾ ਜਾ।
ਦੇਖ ਸਕਦੇ ਹੋ ਦੂਸਰੀ ਗੱਡੀ ਹੰਡੂਈ ਵਾਲਿਆਂ ਦੀ ਗੱਡੀ ਹੈ ਇਹ।